ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਫਿਰ ਆਪਾਂ ਅਜਾਬੇ ਦੇ 9 ਬ੍ਰਾਹਮ ਸ਼ੇਰ ਸਿੰਘ ਵਾਲਾ ਅਜਾਬੇ ਦੇ ਪੱਤਣ ਤੇ ਲਾਈਵ ਆ। ਤੁਹਾਨੂੰ ਲਗਾਤਾਰ ਐਸੇ ਥਾਂ ਤੋਂ ਹੀ ਅੱਜ 5-6 ਦਿਨ ਤੋਂ ਲਗਾਤਾਰ ਐਸੇ ਥਾਂ ਤੋਂ ਹੀ ਵੀਡੀਓ ਦੇ ਰਿਹਾ ਮੈਂ। ਆਹ ਖੇਤ ਅੱਜ ਤੋਂ ਪਹਿਲਾਂ 2 ਦਿਨ ਦਿਖਾਇਆ ਸੀ ਤੁਹਾਨੂੰ ਵੀ ਇੱਥੇ ਪਾਣੀ ਨਹੀਂ ਚੜ੍ਹਿਆ ਸੀਗਾ। 2 ਦਿਨ ਚੱਲਦਾ ਰਿਹਾ, ਪਰ ਘੱਟ ਚੱਲਿਆ ਸੀ, ਪਾਣੀ ਵਿੱਚੋਂ ਘਟ ਗਿਆ ਸੀ। ਹੁਣ ਰਾਤ ਦਾ ਫਿਰ ਇਸ ਖੇਤ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਗਿਆ। ਆਹ ਦੇਖਿਓ, ਤੁਹਾਨੂੰ ਦਿਖਾਉਣਾ ਮੈਂ ਵੀ ਰਾਤ ਦਾ ਪਾਣੀ ਫਿਰ ਵਧਣਾ ਸ਼ੁਰੂ ਹੋ ਗਿਆ। 4 ਤੋਂ 5 ਉਂਗਲਾਂ ਪਾਣੀ ਫਿਰ ਵਧਿਆ ਇਸ ਖੇਤ ਦਾ। ਤੁਹਾਨੂੰ ਮੈਂ ਉਸ ਦਿਨ ਵੀ ਵੀਡੀਓ ਇਸੇ ਖੇਤ ਤੋਂ, ਆਹ ਕੋਲੇ ਟਰਾਂਸਫਾਰਮਰ ਸੀ, ਇਸੇ ਖੇਤ ਤੋਂ ਵੀਡੀਓ ਲਾਈਵ ਦਿਖਾਈ ਸੀਗੀ। ਇਹ ਹੁਣ ਫਿਰ ਅੱਜ ਰਾਤ ਦਾ ਜਿਹੜਾ ਹੈ ਪਾਣੀ ਵਧਣਾ ਸ਼ੁਰੂ ਹੋ ਗਿਆ 3 ਤੋਂ 4 ਉਂਗਲਾਂ। ਤੇ ਕੁਝ ਆਪਣੇ ਨਾਲ ਇੱਥੇ ਸਾਥੀ ਕੋਲ ਖੜ੍ਹੇ ਨੇ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ ਵੀ ਕਿੰਨਾ ਪਾਣੀ ਰਾਤ ਦਾ ਵਧਿਆ। ਹਾਂਜੀ ਬਾਈ ਜੀ।
ਹਾਂਜੀ।
ਕਿੰਨਾ ਪਾਣੀ ਵਧਿਆ ਰਾਤ ਦਾ?
ਰਾਤ ਦਾ 4-5 ਉਂਗਲੀ ਵਧ ਗਿਆ ਜੀ।
4-5 ਉਂਗਲਾਂ ਪਾਣੀ ਵਧ ਗਿਆ। ਪਾਣੀ ਜਿਹੜਾ ਪਿੱਛੋਂ ਛੁੱਟਿਆ ਬਾਈ, ਅੱਗੇ ਆਉਣਾ। ਇੱਥੇ ਇਸ ਇਲਾਕੇ ਦੇ ਵਿੱਚ ਕਿੰਨੇ ਕੁ ਖੇਤ ਨੁਕਸਾਨ ਹੋਇਆ?
ਇਸ ਇਲਾਕੇ ਦੇ ਵਿੱਚ ਘੱਟ ਤੋਂ ਘੱਟ 2000 ਕਿੱਲਾ ਮਤਲਬ ਖਰਾਬ ਹੋ ਗਿਆ।
ਖਰਾਬ ਹੋ ਚੁੱਕਿਆ।
ਹਾਂਜੀ।
ਬਾਈ ਜੀ, ਅਸੀਂ ਸਰਕਾਰਾਂ ਅੱਗੇ ਅੱਗੇ ਵੀ ਅਪੀਲ ਕਰਦੇ ਹਾਂ ਵੀ ਇੱਕ ਤਾਂ ਜੇ ਇਹ ਤੁਸੀਂ ਚਲਾਉਣੇ ਹੋ, ਪਾਣੀ ਪਿੱਛੋਂ ਛੱਡਣੇ ਹੋ, ਇਹਦੀ ਖਟਾਈ ਕਰਾ ਕੇ ਦੋਨਾਂ ਪਾਸੇ ਬੰਨ੍ਹ ਬਣਾ ਕੇ ਜਿਹੜਾ ਛੱਡਣਾ ਉਹ ਪਾਣੀ ਛੱਡੋ, ਔਰ ਜਿਹੜੇ ਵਿੱਚ ਆਉਂਦੇ ਖੇਤਾਂ ਨੂੰ ਬਣਦਾ ਜਿਹੜਾ ਉਹਨਾਂ ਦਾ ਮਾਣ ਹੈ, ਜੋ ਉਹਨਾਂ ਦੇ ਬਣਦਾ ਰੇਟ ਹੈ, ਉਹ ਦਿੱਤਾ ਜਾਵੇ ਤੇ ਇਹਦਾ ਖਟਾਈ ਕਰਾ ਕੇ ਸਾਨੂੰ ਇੱਥੋਂ ਚਲਾਓ ਜਾਂ ਸਾਨੂੰ ਇੱਥੇ ਵਧੀਆ ਪੁਲ ਦਿੱਤਾ ਜਾਵੇ। ਅਸੀਂ ਪੁਲ ਦੀ ਅਪੀਲ ਤਾਂ ਵਾਰ-ਵਾਰ ਕਰ ਰਹੇ ਹਾਂ ਵੀ ਸਾਨੂੰ ਪਰਮਾਨੈਂਟ ਪੁਲ ਚਾਹੀਦਾ। ਜਿੱਦਾਂ ਤੁਸੀਂ ਢਾਣੀ ਨੱਥਾ ਸਿੰਘ ਵਾਲੇ ਨੂੰ ਪੁਲ ਦਿੱਤਾ, ਉਸੇ ਤਰ੍ਹਾਂ ਸਾਨੂੰ ਪੁਲ ਦਿੱਤਾ ਜਾਵੇ, ਤਾਂ ਹੀ ਕੋਈ ਸਾਡਾ ਇੱਥੋਂ ਦਾ ਜੀਵਨ ਦਾ ਹੱਲ ਹੈ। ਤੇ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਸਤਲੁਜ ਦਰਿਆ ਦੀ ਕਿੱਥੋਂ ਤੱਕ ਮਾਰ ਹੈ। ਅੱਗੇ ਫਾਜ਼ਿਲਕਾ ਵਾਲਿਆਂ ਦਾ ਫੋਨ ਆਇਆ ਸੀ, ਫਾਜ਼ਿਲਕਾ ਵਾਲੇ ਵੀ ਇਸ ਵੀਡੀਓ ਨੂੰ ਦੇਖ ਲੈਣ ਵੀ ਪਾਣੀ ਰਾਤ ਦਾ ਵਧਣਾ ਸ਼ੁਰੂ ਹੋਇਆ। ਬਾਕੀ ਸੁਚੇਤ ਰਹੋ, ਝੂਠੀਆਂ ਅਫਵਾਹਾਂ ਤੋਂ ਬਚੋ ਔਰ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖੋ। ਬੱਚਿਆਂ ਨੂੰ ਨੀਵੀਆਂ ਥਾਵਾਂ ਤੇ ਪਾਣੀ ਵਿੱਚ ਨਾ ਜਾਣ ਦਿਓ, ਕਿਉਂ ਪਿਛਲੇ 2023 ਦੇ ਵਿੱਚ ਬਹੁਤ ਜ਼ਿਆਦਾ ਇੰਸੀਡੈਂਟ ਹੋਏ ਸੀ ਬੱਚਿਆਂ ਨਾਲ ਔਰ ਕਈ ਹੋਰ ਵੱਡੇ ਬੰਦਿਆਂ ਨਾਲ ਵੀ ਹੋਏ ਸੀ ਇੰਸੀਡੈਂਟ, ਜਿਹੜੇ ਦਰਿਆ ਦੇ ਵਿੱਚੋਂ ਬਿਨਾਂ ਪੁੱਛੇ ਦੱਸੇ ਲੰਘ ਜਾਣਾ, ਵਿੱਚੋਂ ਡੁੱਬ ਜਾਣਾ, ਮੁੜ ਕੇ ਲਾਸ਼ਾਂ ਨਹੀਂ ਲੱਭਣੀਆਂ। ਇਹ ਪਿਛਲੇ 2023 ਦੇ ਵਿੱਚ ਕਾਫੀ ਇੰਸੀਡੈਂਟ ਹੋਏ ਸੀ। ਸਾਡੇ ਨਾਲ ਇੱਥੋਂ ਦੇ ਜਿਹੜੇ ਮੌਜੂਦਾ ਸਰਪੰਚ ਨੇ, ਉਹ ਵੀ ਕੋਲ ਹੀ ਖੜ੍ਹੇ ਨੇ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
9 ਬ੍ਰਾਹਮ ਸ਼ੇਰ ਸਿੰਘ ਵਾਲਾ ਅਜਾਬੇ ਦੇ ਸਰਪੰਚ।
ਹਾਂਜੀ ਜੀ।
ਤੇ ਕਿੰਨਾ ਪਾਣੀ ਵਧਿਆ ਰਾਤ ਦਾ ਜੀ?
ਪਾਣੀ ਰਾਤ ਦਾ ਵਧਿਆ 5-6 ਇੰਚੀ।
5-6 ਇੰਚੀ ਪਾਣੀ ਵਧਿਆ।
ਹਾਂ, ਰਾਤ ਦਾ ਵਧਣਾ ਸ਼ੁਰੂ ਹੋ ਗਿਆ।
ਠੀਕ ਹੈ, ਠੀਕ ਹੈ। ਕੀ ਅਪੀਲ ਹੈ ਸਰਕਾਰ ਅੱਗੇ ਜੀ?
ਅਪੀਲ ਹੈ ਕਿ ਸਰਕਾਰ ਇਹ ਵੀ ਜੋ ਵੀ ਫਸਲਾਂ ਹਰ ਸਾਲ 2023 ਚ ਵੀ ਮਾਰੀਆਂ ਗਈਆਂ ਨੇ ਤੇ ਹੁਣ 2025 ਚ ਫਸਲਾਂ ਦਾ ਨੁਕਸਾਨ ਹੋ ਗਿਆ ਬਹੁਤ।
ਠੀਕ ਹੈ, ਠੀਕ ਹੈ ਜੀ।
ਤੇ ਹੁਣ ਇਹ ਤਿੰਨ ਚਾਰ ਪਿੰਡਾਂ ਦਾ ਕਨੈਕਟ ਟੁੱਟ ਚੁੱਕਾ ਹੈ।
ਠੀਕ ਹੈ ਜੀ।
ਵੀ ਆਉਣ ਜਾਣ ਦਾ।
ਵੀ ਹੁਣ ਬੇੜੀਆਂ ਦਾ ਹੀ ਜੋ ਵੀ ਸੰਗਤ ਅੱਗੇ ਪਿੱਛੇ ਜੋ ਬੱਚੇ ਦੇ ਸਕੂਲਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ।
ਠੀਕ ਹੈ, ਠੀਕ ਹੈ ਜੀ।
ਬੱਚੇ ਅੱਗੇ ਕੋਈ ਵੈਨਾਂ ਵੂਣਾ ਜੇ ਚਲਾ ਜਾਂਦੀਆਂ ਨੇ ਤੇ ਪੁਲ ਨਹੀਂ ਇੱਥੇ ਹੈਗਾ, ਸਾਨੂੰ ਪੁਲ ਬਣਾ ਕੇ ਦਿੱਤਾ ਜਾਵੇ।
ਅੱਛਾ, ਕੋਈ ਹੁਣ ਤੱਕ ਇਸ ਪੱਤਣ ਤੇ ਕੋਈ MLA ਜਾਂ ਕੋਈ ਲੀਡਰਸ਼ਿਪ ਆਈ ਹੈ?
ਹਾਂ, ਆਏ ਆ।
ਠੀਕ ਹੈ, ਕੌਣ ਆਏ ਸੀ?
MLA ਆਪਣੇ ਗੁਰੂ ਹਲਕਾ ਸਰਾਰੀ ਸਾਹਿਬ ਪਹੁੰਚੇ ਨੇ।
ਠੀਕ ਹੈ। ਠੀਕ ਹੈ, ਠੀਕ ਹੈ।
ਜਾਇਜ਼ਾ ਲੈ ਗਏ ਨੇ।
ਕੋਈ ਆਸ਼ਵਾਸਨ ਦਵਾਇਆ ਉਹਨਾਂ ਨੇ ਪੁਲ ਦਾ?
ਉਹਨਾਂ ਦਵਾਇਆ, ਕਹਿੰਦਾ ਪੁਲ ਦਾ ਵੀ ਤੁਹਾਡਾ ਕਰਨਾ ਹੈ, ਪੁਲ ਵੀ ਪਾਸ ਕਰਾਉਣ ਜਾ ਰਹੇ ਹਾਂ।
ਠੀਕ ਹੈ।
ਵੀ ਪੁਲ ਤੁਹਾਨੂੰ ਦਿੱਤਾ ਜਾਏਗਾ।
ਠੀਕ ਹੈ, ਠੀਕ ਹੈ। ਇਹ ਸੀ ਅਜਾਬਾ 9 ਬ੍ਰਾਂਚ ਸ਼ੇਰ ਸਿੰਘ ਵਾਲਾ ਦੇ ਸਰਪੰਚ ਸਾਹਿਬ ਮੌਜੂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ। ਸਾਡਾ YouTube channel ਵੀ ਜੋ ਅਜਾਬਾ ਲਾਈਵ AIT Subhash Singh WARVAL, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਔਰ ਸਾਡਾ ਜਿਹੜਾ Facebook page ਹੈ ਸੁਭਾਸ਼ ਸਿੰਘ ਸੁਭਾਸ਼ ਸਿੰਘ, ਉਹਨੂੰ ਫੋਲੋ ਕਰ ਲੈਣਾ। ਧੰਨਵਾਦ ਜੀ।